ਲੋਕਾਂ ਦੇ ਹੱਥਾਂ ਵਿੱਚ ਚਿੜੀਆਂ ਏ, ਜਿਹੜੀ ਘਰੇਲੂ ਚਿੜੀ ਆ, ਉਹਨੂੰ ਮਾਰ ਕੇ ਰੱਸੀ ਦੇ ਵਿੱਚ ਪਰੋਇਆ ਗਿਆ ਏ ਤੇ ਲੋਕ ਇਸ ਜਗ੍ਹਾ ਤੇ ਪਹੁੰਚੇ ਆ ਜਿੱਥੇ ਚਿੜੀਆਂ ਦੀ ਗਿਣਤੀ ਕਰਵਾ ਕੇ ਇਹਨਾਂ ਨੂੰ ਪੈਸੇ ਦਿੱਤੇ ਜਾਂਦੇ ਆ। ਵੀਡੀਓ ਚਾਈਨਾ ਦੀ ਆ, ਗੱਲ 1958 ਦੀ ਆ। ਚਾਈਨਾ ਦੀ ਗੌਰਮੈਂਟ ਨੇ ਐਲਾਨ ਕੀਤਾ ਕਿ ਜਿੰਨੀਆਂ ਵੀ ਚਿੜੀਆਂ ਏ ਦੇਸ਼ ਦੇ ਵਿੱਚ, ਸਾਰੀਆਂ ਨੂੰ ਖਤਮ ਕਰ ਦਿੱਤਾ ਜਾਵੇ। ਕਾਰਨ, ਉਹਨਾਂ ਨੇ ਹਿਸਾਬ ਲਾਇਆ ਕਿ ਇੱਕ ਚਿੜੀ ਇੱਕ ਸਾਲ ਦੇ ਵਿੱਚ 4 ਕਿਲੋ ਅਨਾਜ ਖਾ ਜਾਂਦੀ ਆ, ਚਾਹੇ ਉਹ ਕਣਕ ਆ, ਚਾਹੇ ਕੁਝ ਹੋਰ ਆ। ਜਦੋਂ ਅੰਦਾਜ਼ਾ ਲਾਇਆ ਕਿ ਕਰੋੜਾਂ ਚਿੜੀਆਂ ਏ ਤੇ ਕਿੰਨੇ ਕਿਲੋ ਅਨਾਜ ਚਿੜੀਆਂ ਖਾ ਜਾਂਦੀਆਂ ਫ੍ਰੀ ਦੇ ਵਿੱਚ, ਤੇ ਜਿਹਦੇ ਕਰਕੇ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋ ਰਿਹਾ ਏ। ਗੌਰਮੈਂਟ ਨੇ ਲੋਕਾਂ ਦੇ ਵਿੱਚ ਇਹ ਐਲਾਨ ਕਰਤਾ ਕਿ ਤੁਸੀਂ ਚਿੜੀਆਂ ਮਾਰ ਕੇ ਲੈ ਕੇ ਆਓ, ਗਿਣਤੀ ਕਰਵਾਓ ਤੇ ਤੁਹਾਨੂੰ ਪੈਸੇ ਦਿੱਤੇ ਜਾਣਗੇ। ਲੋਕ ਹੱਥੋਂ ਹੱਥੀ ਸਾਰੇ ਪਰਿਵਾਰਾਂ ਦੇ ਪਰਿਵਾਰ ਇਸੇ ਕੰਮ ਤੇ ਹੋ ਗਏ। ਚਿੜੀਆਂ ਨੂੰ ਕਿਸੇ ਵੀ ਤਰੀਕੇ ਗੁਲੇਲਾਂ ਦੇ ਨਾਲ, ਗੋਲੀਆਂ ਦੇ ਨਾਲ ਜਾਂ ਕਿੱਦਾਂ ਵੀ ਉਹਨਾਂ ਨੂੰ ਮਾਰ ਦਿੱਤਾ ਗਿਆ। ਉਹਨਾਂ ਦੀ ਇਕੱਠੀਆਂ ਕਰਨਾ, ਗਿਣਤੀ ਕਰਨੀ ਤੇ ਜਿੱਥੇ ਵੀ ਕਿਤੇ ਇਹਨਾਂ ਦੇ ਆਫਿਸ ਬਣੇ ਹੋਏ ਸੀਗੇ, ਉੱਥੇ ਚਿੜੀਆਂ ਦੀ ਗਿਣਤੀ ਕਰਵਾਉਣੀ ਤੇ ਪੈਸੇ ਲੈ ਆਉਣੇ। ਕਈ ਮਹੀਨੇ ਇਸੇ ਤਰ੍ਹਾਂ ਚੱਲਦਾ ਰਿਹਾ। ਚਿੜੀਆਂ ਬਿਲਕੁਲ ਖਤਮ ਹੋ ਗਈਆਂ। ਚਿੜੀਆਂ ਖਤਮ ਹੋਣ ਤੋਂ ਬਾਅਦ ਚ ਲੋਕਾਂ ਨੇ ਆਪਣੇ ਖੇਤਾਂ ਵਿੱਚ ਦੁਬਾਰੇ ਕਣਕ ਬੀਜੀ। ਬੜੀ ਸੋਹਣੀ ਕਣਕ ਪੈਦਾ ਹੋਈ ਆ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਕੁਦਰਤ ਨੇ ਆਪਣਾ ਬਦਲਾ ਲੈਣਾ ਸੀਗਾ, ਕਿਉਂਕਿ ਬੇਕਸੂਰ ਚਿੜੀਆਂ ਨੂੰ ਬਿਨਾਂ ਕਿਸੇ ਮਤਲਬ ਤੋਂ ਮਾਰ ਦਿੱਤਾ ਗਿਆ ਸੀਗਾ। ਜਦੋਂ ਚਾਈਨਾ ਦੇ ਕਿਸਾਨਾਂ ਨੇ ਕਣਕ ਬੀਜੀ ਤਾਂ ਅਜਿਹੀ ਬਿਮਾਰੀ, ਅਜਿਹੀ ਸੁੰਡੀ, ਅਜਿਹੇ ਕੀੜੇ ਲੱਗੇ ਕਣਕ ਨੂੰ, ਜਿਨ੍ਹਾਂ ਨੇ ਬਿਲਕੁਲ ਖਤਮ ਕਰਤੀ ਸਾਰੀ ਫਸਲ। ਕਿਸੇ ਪਾਸੇ ਕੁਝ ਨਹੀਂ ਹੋਇਆਗਾ, ਖੇਤ ਵਿਹਲੇ ਹੋ ਗਏ, ਅਨਾਜ ਪੈਦਾ ਨਹੀਂ ਹੋਇਆਗਾ ਤੇ ਇੰਨੀ ਕੁ ਭੁੱਖਮਰੀ ਫੈਲੀ ਕਿ 4 ਕਰੋੜ ਲੋਕ ਕੁਝ ਸਾਲਾਂ ਦੇ ਵਿੱਚ ਖਤਮ ਹੋ ਗਏ ਸੀਗੇ ਚਾਈਨਾ ਦੇ ਵਿੱਚੋਂ, ਸਿਰਫ ਚਿੜੀਆਂ ਮਾਰਨ ਕਰਕੇ। ਦੇਖੋ, ਕੁਦਰਤ ਨੇ ਜਿਹੜਾ ਵੀ ਪੰਛੀ, ਜੀਵ ਜੰਤੂ ਧਰਤੀ ਤੇ ਭੇਜਿਆ ਏ, ਚਾਹੇ ਉਹ ਕੋਈ ਵੀ ਆ, ਉਹਦਾ ਕੋਈ ਨੁਕਸਾਨ ਨਹੀਂਗਾ ਇਨਸਾਨ ਨੂੰ, ਬਲਕਿ ਇਨਸਾਨ ਉਹਨਾਂ ਤੋਂ ਕੰਮ ਨਹੀਂ ਲੈ ਸਕਦਾਗਾ, ਉਹਨਾਂ ਨੂੰ ਵਰਤ ਨਹੀਂ ਸਕਦਾਗਾ। ਫਿਰ ਜਦੋਂ ਗੌਰਮੈਂਟ ਨੂੰ ਪਤਾ ਲੱਗਿਆ, ਹੋਰਾਂ ਲੋਕਾਂ ਨੇ ਸਮਝਿਆ, ਤਾਂ ਚਾਈਨਾ ਨੇ ਦੁਬਾਰੇ ਹੋਰਾਂ ਮੁਲਕਾਂ ਤੋਂ ਚਿੜੀਆਂ ਮੰਗਾਈਆਂ, ਆਪਣੇ ਦੇਸ਼ ਵਿੱਚ ਛੱਡੀਆਂ। ਫਿਰ ਜਾ ਕੇ ਜਿਹੜੀ ਫਸਲ ਸੀਗੀ, ਕਣਕ ਜਾਂ ਕੋਈ ਵੀ ਆ, ਉਹਦੇ ਤੇ ਜਿਹੜੇ ਕੀੜੇ ਲੱਗਦੇ ਆ ਫਸਲ ਨੂੰ ਖਾਣ ਵਾਲੇ, ਫਸਲ ਨੂੰ ਬਰਬਾਦ ਕਰਨ ਵਾਲੇ, ਉਹ ਇਹ ਚਿੜੀਆਂ ਖਾਂਦੀਆਂ ਉਹਨਾਂ ਨੂੰ, ਜਿਹਦੇ ਕਰਕੇ ਸਾਡਾ ਅਨਾਜ ਪੈਦਾ ਹੁੰਦਾ ਏ। ਵੀਡੀਓ ਸਾਂਝੀ ਕਰਨ ਦਾ ਮਕਸਦ ਵੀ ਜਿਹੜੇ ਬੇਜ਼ੁਬਾਨ ਜਾਨਵਰ ਆ, ਜੇਕਰ ਰੱਬ ਨੇ ਇਹਨਾਂ ਨੂੰ ਬਣਾਇਆ ਏ ਤਾਂ ਉਹਦੇ ਪਿੱਛੇ ਬੜਾ ਵੱਡਾ ਕਾਰਨ ਆ।
ਉਹਦਾ ਵੀ ਇਹਨਾਂ ਨੂੰ ਬਣਾਉਣ ਦਾ ਕਾਰਨ, ਰੱਬ ਨੇ ਇਹਨਾਂ ਨੂੰ ਕਿਉਂ ਧਰਤੀ ਤੇ ਪੈਦਾ ਕੀਤਾ, ਉਹਦਾ ਵੀ ਫਾਇਦਾ ਇਨਸਾਨੀਅਤ ਨੂੰ ਹੋਣਾ, ਇਨਸਾਨਾਂ ਨੂੰ ਹੋਣਾ ਹੈ। ਸਾਨੂੰ ਸਮਝਣ ਦੀ ਲੋੜ ਆ, ਜਿਹੜੇ ਬੇਜ਼ੁਬਾਨ ਜਾਨਵਰ ਆ, ਉਹਨਾਂ ਨੂੰ ਪਿਆਰ।